ਜ਼ਿਲ੍ਹਾ ਪਠਾਨਕੋਟ ਦੀ ਸੁਰੱਖਿਆ ਦੀ ਗੱਲ ਕਰੀਏ ਤਾਂ ਭਗਵਾਨ ਭਰੋਸੇ ਹੀ ਕਹੀ ਜਾ ਸਕਦੀ ਹੈ, ਕਿਉਂਕਿ ਜ਼ਿਲ੍ਹਾ ਪਠਾਨਕੋਟ ਵਿੱਚ ਕੁਝ ਦਿਨਾਂ ਵਿੱਚ ਚੋਰੀ ਦੀਆਂ ਵਾਰਦਾਤਾਂ 'ਚ ਕਾਫੀ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ ਤੇ ਸ਼ਹਿਰ ਵਿੱਚ ਲਗਾਤਾਰ ਚੋਰੀ ਦਾ ਸਿਲਸਿਲਾ ਜਾਰੀ ਹੈ, ਜਿਸ ਦੇ ਚਲਦਿਆਂ ਚੋਰਾਂ ਵੱਲੋਂ ਇੱਕ ਤੋਂ ਬਾਅਦ ਇੱਕ ਦੁਕਾਨ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿਸ ਦੇ ਚਲਦਿਆਂ ਤਾਜ਼ਾ ਮਾਮਲਾ ਜ਼ਿਲ੍ਹਾ ਪਠਾਨਕੋਟ ਦੇ ਸ਼ਹਿਰ ਦੀ ਸ਼ਿਮਲਾ ਪਹਾੜੀ ਦੇ ਨੇੜੇ ਇੱਕ ਬਿਊਟੀ ਸੈਲੂਨ ਦੀ ਦੁਕਾਨ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਬਾਰੇ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਿਕ ਨੇ ਦੱਸਿਆ ਕਿ ਚੋਰਾਂ ਦੇ ਹੌਸਲੇ ਦਿਨ ਬ ਦਿਨ ਵੱਧਦੇ ਜਾ ਰਹੇ ਹਨ ਅਤੇ ਚੋਰਾਂ ਵਿੱਚ ਪੁਲਿਸ ਦਾ ਕੋਈ ਖੌਫ ਨਹੀਂ ਹੈ। ਪਿਛਲੇ ਕੁਝ ਦਿਨਾਂ ਵਿੱਚ ਉਹਨਾਂ ਦੀ ਮਾਰਕੀਟ ਵਿੱਚ ਚੌਥੀ ਵਾਰਦਾਤ ਵਾਪਰ ਚੁੱਕੀ ਹੈ, ਪਰ ਪੁਲਿਸ ਪ੍ਰਸ਼ਾਸਨ ਤੇ ਨਕੇਲ ਕੱਸਣ ਵਿੱਚ ਪੂਰੀ ਤਰ੍ਹਾਂ ਨਾਕਾਮ ਸਾਬਤ ਹੋ ਰਹੀ ਹੈ। ਹਾਲਾਂਕਿ ਪੁਲਿਸ ਵੱਲੋਂ ਆਏ ਦਿਨ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਕੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ, ਪਰ ਪੁਲਿਸ ਦੀ ਨੱਕ ਹੇਠਲਾ ਜ਼ਿਲ੍ਹਾ ਪਠਾਨਕੋਟ ਵਿੱਚ ਲਗਾਤਾਰ ਚੋਰੀ ਦੇ ਮਾਮਲੇ ਵੱਧਦੇ ਜਾ ਰਹੇ ਹਨ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਕਮਲ।
ਕਮਲ ਜੀ, ਕੀ ਗੱਲਬਾਤ ਹੋਈ ਹੈ?
ਸਰ, ਦੁਕਾਨ ਮੇਰੀ ਦੀ ਚੋਰੀ ਹੋ ਗਈ ਹੈ। ਤੇ ਨੁਕਸਾਨ 7-8 ਹਜ਼ਾਰ ਦਾ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਸਰ? ਕਿਹੜੀ ਜਗ੍ਹਾ ਜੀ?
ਇਹ ਸ਼ਿਮਲਾ ਪਹਾੜੀ ਲੱਗੇ, ਸੀਆਈ ਸਟਾਫ ਦੇ ਸਾਹਮਣੇ ਆ ਦੁਕਾਨ।
ਕੀ ਕੀ ਲੈ ਗਏ?
ਮੇਰੀ ਮਸ਼ੀਨਾਂ ਲੈ ਗਏ ਆ, ਕੈਸ਼ ਲੈ ਗਏ, ਕਲਰ ਕੂਲਰ ਜੋ ਵੀ ਹੈਗਾ ਲੈ ਗਏ ਸਭ ਕੁਝ।
ਪੁਲਿਸ ਕੰਪਲੇਂਟ ਕਰਤੀ?
ਹਾਂਜੀ, ਕਰਤੀ।
ਕੀ ਕਰਦੇ ਹੋ? ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਮੰਗ ਇਹ ਕਰਨਾ ਕਿ ਚੋਰਾਂ ਤੇ ਨਕੇਲ ਕੱਸੀ ਜਾਏ। ਇਹ ਦਿਨੋਂ ਦਿਨ ਚੋਰੀ ਹੋ ਰਹੀ ਹੈ। ਸਾਡੀ ਮਾਰਕੀਟ 'ਚ ਤੀਸਰੀ ਚੌਥੀ ਚੋਰੀ ਹੈ, ਪਹਿਲੇ ਵੀ ਹੋ ਚੁੱਕੀਆਂ, ਤੇ ਇਹ ਚੋਰਾਂ ਦੇ ਨਕੇਲ ਕੱਸੀ ਜਾਏ ਜਰਾ।
ਸਰ, ਮੇਰਾ ਨਾਮ ਵਿਕਾਸ।
ਰਾਜੀ, ਕੀ ਗੱਲਬਾਤ ਹੋਈ ਹੈ?
ਸਰ, ਗੱਲਬਾਤ ਇਹ ਹੈ ਕਿ ਇਸ ਵਾਰੀ ਮੇਰੀ ਦੁਕਾਨ ਦੇ ਨਾਲ ਦੀ ਦੁਕਾਨ ਤੇ ਵੀ ਚੋਰੀ ਹੋ ਗਈ ਹੈਗੀ ਆ। 15 ਦਿਨ ਪਹਿਲੇ ਮੇਰੀ ਦੁਕਾਨ ਤੇ ਚੋਰੀ ਹੋਈ ਹੈਗੀ ਆ। ਅੱਜ ਜਿਸ ਵੇਲੇ ਆਏ ਹੈਗੇ ਤੇ ਦੇਖਿਆ ਇਹਦੀ ਦੁਕਾਨ ਦੇ ਤਾਲੇ ਟੁੱਟੇ ਦੇ ਆ। ਚੋਰੀ ਦੀ ਰੋਕਥਾਮ ਰੁਕ ਨਹੀਂ ਰਹੀ ਹੈਗੀ, ਬਹੁਤ ਜ਼ਿਆਦਾ ਚੋਰੀ ਹੋ ਰਹੀ ਹੈਗੀ ਆ। ਸਾਨੂੰ ਤਾਂ ਦਹਿਸ਼ਤ ਪੈ ਗਈ ਹੈ, ਇਹ ਕਾਰੋਬਾਰ ਕਰੀਏ ਜਾਂ ਚੋਰਾਂ ਵੱਲ ਧਿਆਨ ਦਈਏ। ਇੱਥੇ ਥੋੜਾ ਜਿਹਾ ਪ੍ਰਸ਼ਾਸਨ ਦੇ ਹੈ ਕਿ ਜਿਹੜਾ ਸ਼ਿਮਲਾ ਪਹਾੜੀ ਆ ਕੇ ਜਿੰਨੇ ਵੀ ਇੱਥੇ ਨਸ਼ੇੜੀ ਹੁੰਦੇ ਆ, ਉਹਦੇ ਤੇ ਥੋੜਾ ਰੋਕਥਾਮ ਕੀਤੀ ਜਾਏ। ਪੁਲਿਸ ਕੰਪਲੇਨ ਕਰਤੀ ਹੈਗੀ 112 ਤੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈਗੀ ਆ ਕਿ ਥੋੜੀ ਜੀ ਸਾਡੇ ਵੀ ਇੱਥੇ ਬਾਜ਼ਾਰ ਦੇ ਵਿੱਚ ਪਹਿਰੇਦਾਰੀ ਲਗਾਈ ਜਾਏ ਕਿ ਜਿਹਦੇ ਕਰਕੇ ਸਾਡੇ ਦੁਕਾਨਦਾਰਾਂ ਨੂੰ ਨੁਕਸਾਨ ਹੋਣ ਤੋਂ ਬਚਾਅ ਹੋਵੇ।